ਹਾਂਜੀ, ਲਓ ਜੀ ਪੰਜਾਬੀਓ, ਹੋ ਜਾਓ ਤਕੜੇ ਕੇਰਾਂ। ਇੱਕ ਹੋਰ ਮਾਰ ਆ ਗਈ ਤੁਹਾਡੇ ਤੇ, ਇੱਕ ਹੋਰ ਹਮਲਾ ਹੋ ਗਿਆ ਤੁਹਾਡੇ ਤੇ। ਪਤਾ ਲੱਗਿਆ ਜਾਂ ਨਹੀਂ? ਤੇ ਸੁੱਤੇ ਪਏ ਹੋ ਹਜੇ ਵੀ? ਨਹੀਂ ਲੱਗਿਆ ਹੋਣਾ ਪਤਾ। ਉਹ ਹਜੇ ਤਾਂ ਤੁਸੀਂ ਆਹ ਘਰਾਂ ਵਾਲੇ ਚਿੱਪ ਵਾਲੇ ਮੀਟਰਾਂ ਚੋਂ ਹੀ ਨਹੀਂ ਨਿਕਲੇ ਸੀ, ਉਹਨਾਂ 'ਚ ਹੀ ਉਲਝੇ ਫਿਰਦੇ ਆਪਾਂ ਵੀ ਇਹ ਨਹੀਂ ਲੱਗਣ ਦੇਣੇ, ਇਹ ਨਹੀਂ ਲੱਗਣ ਦੇਣੇ। ਤੇ ਅਗਲੀ ਮਾਰ ਤੁਹਾਡੇ ਤੇ ਤਿਆਰ ਵੀ ਕਰ ਲਈ ਆ, ਤੇ ਆ ਥੋੜੇ ਟਾਈਮ 'ਚ ਹੀ ਤੁਸੀਂ ਦੇਖ ਲਿਓ ਤੇ ਤੁਹਾਡੇ ਤੇ ਲਾਗੂ ਵੀ ਹੋ ਜਾਣੀ ਆ। ਤੇ ਉਹ ਕਿਹੜੀ ਮਾਰ ਆ? ਪਾਣੀ ਦੀ ਮਾਰ, ਸਭ ਤੋਂ ਖਤਰਨਾਕ ਮਾਰ। ਪਾਣੀ ਪ੍ਰਾਈਵੇਟ ਕੀਤਾ ਜਾ ਰਿਹਾ, ਪ੍ਰਾਈਵੇਟ ਕੰਪਨੀਆਂ ਨੂੰ ਦਿੱਤਾ ਜਾ ਰਿਹਾ, ਇਹਦਾ ਹੱਕ ਪ੍ਰਾਈਵੇਟ ਕੰਪਨੀਆਂ ਨੂੰ ਵੇਚਿਆ ਜਾ ਰਿਹਾ ਵਾ। ਜੋ ਵੀ ਆਪਣੇ ਡੈਮਾਂ ਦਾ ਅਧਿਕਾਰ ਆ, ਉਹ ਪ੍ਰਾਈਵੇਟ ਕੰਪਨੀਆਂ ਤੇ ਪ੍ਰਾਈਵੇਟੇਸ਼ਨ ਕੀਤਾ ਜਾ ਰਿਹਾ ਵਾ। ਸਭ ਕੁਛ ਪਾਣੀਆਂ ਨੂੰ ਪ੍ਰਾਈਵੇਟ ਕੰਪਨੀਆਂ ਨੂੰ ਵੇਚਿਆ ਜਾ ਰਿਹਾ ਵਾ। ਤੇ ਪ੍ਰਾਈਵੇਟ ਕੰਪਨੀਆਂ ਕੀ ਕਰਨਗੀਆਂ? ਮੀਟਰ ਲਾਉਣਗੀਆਂ, ਮੀਟਰ ਦੇ ਹਿਸਾਬ ਨਾਲ ਪੈਸੇ ਲੈਣਗੀਆਂ ਪਾਣੀ ਦਾ, ਜੋ ਆਪਾਂ ਪੀਵਾਂਗੇ ਵੀ। ਸਮਝਦੇ ਹੋ ਕੁਛ? ਹੋਰ ਇਦੂੰ ਵੱਡੀ ਮਾਰ ਕੀ ਹੋ ਸਕਦੀ ਆ? ਹੁਣ ਤਾਂ ਆਪਣੇ ਕੋਲ ਪੰਜ ਦਰਿਆਵਾਂ ਦੀ ਧਰਤੀ ਆਪਣੀ, ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਪੰਜ ਦਰਿਆਵਾਂ ਦੀ ਧਰਤੀ ਆ ਪੰਜਾਬ। ਤੇ ਪੰਜ ਦਰਿਆਵਾਂ ਦੀ ਧਰਤੀ ਨੂੰ ਪਾਣੀ ਮੁੱਲ ਲੈ ਕੇ ਪੀਣਾ ਪਊਗਾ। ਐਦੂੰ ਵੱਡੀ ਮਾਰ ਕੀ ਹੋ ਸਕਦੀ ਆ? ਐਦੂੰ ਉੱਤੇ ਤਾਂ ਕੁਛ ਨਹੀਂ ਹੋ ਸਕਦਾ। ਤੇ ਇਹ ਲਾਗੂ ਹੋਣਾ ਹੀ ਹੋਣਾ ਆ। ਇਹ ਪੱਕੀ ਰਿਪੋਰਟ ਆ, ਇੱਕਦਮ 101% ਸੱਚ ਆ, ਸੱਚੀ ਰਿਪੋਰਟ ਆ। ਤੇ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਵੀ, ਨਤੀਜੇ ਭੁਗਤੋਗੇ ਵੀ, ਜੇ ਤੁਸੀਂ ਹੁਣ ਵੀ ਇਕੱਠੇ ਨਾ ਹੋਏ, ਹੁਣ ਤੋਂ ਮੋਰਚਾ ਨਾ ਵਿੱਢਿਆ। ਓਏ ਹੋ ਕੇ ਇਕੱਠੇ ਹੁਣ ਵੀ ਬੋਲ ਲਓ, ਪਾਣੀਆਂ ਦੇ ਮੁੱਦੇ ਤੇ ਬੋਲ ਲਓ। ਪ੍ਰਾਈਵੇਟ ਹੋਣ ਜਾ ਰਿਹਾ ਪਾਣੀਆਂ ਤੇ ਨਹਿਰੀ, ਤੁਹਾਡਾ ਪਾਣੀ ਸਭ ਕੁਝ ਪ੍ਰਾਈਵੇਟ ਕੰਪਨੀਆਂ ਦੇ ਹਿੱਸੇ ਜਾ ਜਾਣਾ ਵਾ। ਉਹ ਜਿਵੇਂ ਚਾਹਣਗੀਆਂ ਉਵੇਂ ਹੋਣਾ ਵਾ, ਤੁਹਾਡੇ ਹਿੱਸੇ ਕੱਖ ਨਹੀਂ ਆਉਣਾ। ਬਚਾ ਲਓ ਪੰਜਾਬ ਨੂੰ ਓਏ, ਬਚਾ ਲਓ। ਮੈਂ ਤਾਂ ਇਹੀ ਕਹਿਣਾ, ਬਚਾ ਲਓ ਪੰਜਾਬ ਨੂੰ, ਬਸ ਬਚਾ ਲਓ, ਬਚਾ ਲਓ ਓਏ ਪੰਜਾਬ ਨੂੰ।